ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਸੀ ਪਠਾਣਾਂ ਦੇ ਗੁਰਦੁਆਰਾ ਸਾਹਿਬ ਸਿੰਘ ਸਭਾ ਵਿਖੇ ਬੱਚਿਆਂ ਦੇ ਸਰਕਲ ਫਤਿਹਗੜ੍ਹ ਸਾਹਿਬ ਦੇ ਸਿੱਖ ਮਿਸ਼ਨਰੀ ਕਾਲਜ ਸਰਕਲ ਫਤਿਹਗੜ੍ਹ ਸਾਹਿਬ ਦੇ ਬੱਚਿਆਂ ਦੇ ਪ੍ਰਾਇਮਰੀ, ਮਿਡਲ ਤੇ ਸੀਨੀਅਰ ਸੈਕੰਡਰੀ ਗਰੁੱਪ ਦੇ ਮੁਕਾਬਲੇ ਕਰਾਏ ਗਏ। ਇਹਨਾਂ ਮੁਕਾਬਲਿਆਂ ਵਿੱਚ ਤਕਰੀਬਨ ਅੱਠ ਨੌ ਸਕੂਲਾਂ ਨੇ ਭਾਗ ਲਿਆ, ਜਿਨ੍ਹਾਂ ਦੇ ਵਿੱਚੋਂ ਕਾਫੀ ਬੱਚਿਆਂ ਨੇ ਮਿਹਨਤ ਕਰਕੇ ਤੇ ਫਸਟ, ਸੈਕੰਡ ਤੇ ਥਰਡ ਪੋਜੀਸ਼ਨ ਜਿਹੜੀਆਂ ਨੇ ਉਹ ਪ੍ਰਾਪਤ ਕੀਤੀਆਂ ਨੇ। ਹੁਣ ਇਹਨਾਂ ਵਿੱਚੋਂ ਜਿਹੜੇ ਵੀ ਫਸਟ ਆਏ ਨੇ, ਉਹ ਸਾਰੇ ਸੋਲਾਂ, ਸਤਾਰਾਂ, ਅਠਾਰਾਂ ਨੂੰ ਲੁਧਿਆਣਾ ਵਿਖੇ ਹੋਣ ਵਾਲੇ ਸਿੱਖ ਮਿਸ਼ਨਰੀ ਕਾਲਜ ਦੇ ਇੰਟਰ ਜ਼ੋਨਲ ਮੁਕਾਬਲੇ ਦੇ ਵਿੱਚ ਭਾਗ ਲੈਣ ਲਈ ਸਾਰੇ ਉਹ ਅਪੀਅਰ ਹੋਏ ਨੇ ਤੇ ਇਹ ਸਾਰੇ ਬੱਚੇ ਅੱਗੋਂ ਜਿਹੜੀ ਹੈ ਆਪਣੀ ਪਰਫਾਰਮੈਂਸ ਦੇ ਹਿਸਾਬ ਨਾਲ ਆਲ ਇੰਡੀਆ ਦੇ ਵਿੱਚ ਆਪਣੇ ਸਥਾਨ ਪ੍ਰਾਪਤ ਕਰਨਗੇ। ਅੱਜ ਦੇ ਜੋ ਮੁਕਾਬਲੇ ਸੀਗੇ, ਇਹ ਤਿੰਨ ਭਾਗਾਂ 'ਚ ਵੰਡੇ ਹੋਏ ਸੀਗੇ। ਪਹਿਲਾ ਸੀ senior secondary group plus two ਤੱਕ ਦਾ, ਤੇ ਦੂਜਾ ਸੀ ਮਿਡਲ ਗਰੁੱਪ ਜਿਹੜਾ ਅੱਠਵੀਂ ਤੱਕ ਸੀ, ਛੇਵੀਂ ਤੋਂ ਅੱਠਵੀਂ ਤੱਕ, ਤੇ ਤੀਜਾ ਸੀ ਪ੍ਰਾਇਮਰੀ ਗਰੁੱਪ ਜਿਹੜਾ ਜ਼ੀਰੋ ਤੋਂ ਲੈ ਕੇ ਪੰਜਵੀਂ ਤੱਕ ਦਾ ਸੀਗਾ। ਇਹ ਤਿੰਨ ਭਾਗਾਂ ਦੇ ਵਿੱਚ ਸੀਗੇ। ਕੀਰਤਨ ਮੁਕਾਬਲਿਆਂ ਦੀ ਜੇ ਗੱਲ ਕਰੀਏ ਤਾਂ ਅਕਾਲ ਅਕੈਡਮੀ ਨੇ ਤਿੰਨੇ ਜਿਹੜੇ ਦਰਜੇ ਸੀਗੇ, ਪਹਿਲਾ, ਦੂਜਾ ਤੇ ਤੀਜਾ, ਤਿੰਨਾਂ ਦਰਜਿਆਂ ਦੇ ਵਿੱਚ ਪਹਿਲੀ ਪੋਜੀਸ਼ਨ ਜਿਹੜੀ ਹੈ ਹਾਸਲ ਕੀਤੀ ਹੈ। ਉਹ ਤੋਂ ਇਲਾਵਾ ਜੇ ਕਵਿਤਾ ਦੀ ਗੱਲ ਕਰੀਏ ਤਾਂ ਪ੍ਰਾਇਮਰੀ ਗਰੁੱਪ ਦੇ ਵਿੱਚ ਬ੍ਰਾਈਟ ਕੈਰੀਅਰ ਸਕੂਲ ਦਮਹੇੜੀ ਜਿਹੜੀ ਉਹਨਾਂ ਦੀ ਤਨਵੀਰ ਕੌਰ ਜਿਹੜੀ ਹੈ ਉਹਨੇ ਪਹਿਲਾ ਸਥਾਨ ਪ੍ਰਾਪਤ ਕੀਤਾ।
ਤਾਂ ਇਸੇ ਤਰ੍ਹਾਂ ਦੂਜੇ ਗਰੁੱਪ ਦੇ ਵਿੱਚ ਖੁਸ਼ਮਨਪ੍ਰੀਤ ਕੌਰ ਬ੍ਰਾਈਟ ਕੈਰੀਅਰ ਦੇ ਨੇ, ਇਹ ਵੀ ਪਬਲਿਕ ਸਕੂਲ ਦਮਹੇੜੀ ਉਹਨਾਂ ਦੇ ਨੇ, ਉਹ ਉਹਨਾਂ ਵੀ ਜਿਹੜਾ ਪਝੱਤਰ ਦੇ ਵਿੱਚੋਂ ਚੌਂਹਠ ਅੰਕ ਪ੍ਰਾਪਤ ਕਰਕੇ ਦੂ ਪਹਿਲਾ ਸਥਾਨ ਪ੍ਰਾਪਤ ਕੀਤਾ ਮਿਡਲ ਗਰੁੱਪ ਦੇ ਵਿੱਚ।
ਮਿਡਲ ਗਰੁੱਪ
ਅਤੇ ਸੀਨੀਅਰ ਸੈਕੰਡਰੀ ਗਰੁੱਪ ਦੇ ਵਿੱਚ Harshdeep Kaur Guru Tegh Bahadur public senior secondary school Railon, ਇਹਨਾਂ ਨੇ ਪਝੱਤਰ ਦੇ ਵਿੱਚੋਂ ਸਾਢੇ ਅਠਾਹਠ ਨੰਬਰ ਪ੍ਰਾਪਤ ਕਰਕੇ ਜਿਹੜਾ ਹੈ ਉਹ ਪਹਿਲਾ ਸਥਾਨ ਪ੍ਰਾਪਤ ਕੀਤਾ। ਸੋ ਇਸ ਤਰ੍ਹਾਂ ਅੱਜ ਬਹੁਤ ਵਧੀਆ ਮੁਕਾਬਲੇ ਜਿਹੜੇ ਹੋਏ ਨੇ ਔਰ ਬਹੁਤ ਉਸਾਰੂ ਜਿਹੜਾ ਹੈ ਸੇਧ ਸਾਨੂੰ ਵੀ ਮਿਲਦੀ ਹੈ ਇਹਨਾਂ ਮੁਕਾਬਲਿਆਂ ਤੋਂ, ਅਤੇ ਅਸੀਂ ਵੀ ਆਪਣੀਆਂ ਗਲਤੀਆਂ ਨੋਟ ਕਰਦੇ ਹਾਂ, ਸਾਨੂੰ ਪਤਾ ਲੱਗਦਾ, ਅਸੀਂ ਵੀ ਆਪਣੇ ਆਪ 'ਚ ਸੁਧਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਕੇਵਲ ਬੱਚਿਆਂ ਨੂੰ ਨਹੀਂ ਸਿਖਾਉਂਦੇ, ਅਸੀਂ ਆਪ ਵੀ ਬਹੁਤ ਕੁਝ ਸਿੱਖਦੇ ਹਾਂ। ਇਹ ਮੁਕਾਬਲੇ ਜੀ ਬੱਚਿਆਂ ਨੂੰ ਤਾਂ ਕਿ ਗੁਰਮਤਿ ਦੇ ਨਾਲ ਜੋੜਿਆ ਜਾ ਸਕੇ, ਕੀਰਤਨ ਦੇ ਨਾਲ, ਜਿਹੜਾ ਕਲਯੁਗ ਮੈਂ ਕੀਰਤਨ ਪ੍ਰਧਾਨਾ, ਸੋ ਇਹੋ ਜਿਹੇ ਗੁਰਬਾਣੀ ਦੇ ਜੋ ਆਸ਼ਾ ਹੈ ਉਹਦੇ ਨਾਲ ਜੋੜਿਆ ਜਾ ਸਕੇ, ਇਹ ਕਵਿਤਾ ਦੇ ਰਾਹੀਂ ਇਤਿਹਾਸ ਨਾਲ ਜੋੜਿਆ ਜਾ ਸਕੇ। ਸੋ ਇਹੋ ਜਿਹੇ ਉਪਰਾਲੇ ਜਿਹੜੇ ਹੈ ਸਿੱਖ ਮਿਸ਼ਨਰੀ ਕਾਲਜ ਗਾਹੇ ਬਗਾਹੇ ਕਰਦਾ ਰਹਿੰਦਾ ਹੈ। ਸਿੱਖ ਮਿਸ਼ਨਰੀ ਕਾਲਜ ਜਿਹੜਾ ਹੈ ਇਹ ਬਹੁਤ ਸਾਇਲੈਂਟ ਪ੍ਰਚਾਰ ਕਰਦਾ ਹੈ। ਇਹ ਕੋਈ ਰੌਲਾ ਰੱਪਾ ਨਹੀਂ ਅਸੀਂ ਪਾਉਂਦੇ। ਅਸੀਂ ਲੋਕ ਅਸੀਂ ਸਾਰੇ ਆਪੋ ਆਪਣੇ ਕਾਰੋਬਾਰ ਕਰਦੇ ਹਾਂ। ਕੋਈ ਰਿਟਾਇਰ ਹੈ, ਕੋਈ ਕਿਸੇ ਮਹਿਕਮੇ ਤੋਂ ਰਿਟਾਇਰ ਹੈ, ਕੋਈ ਕਿਸੇ ਮਹਿਕਮੇ ਤੋਂ ਰਿਟਾਇਰ ਹੈ, ਕੋਈ ਦੁਕਾਨਦਾਰੀ ਕਰਦਾ ਹੈ। ਆਪਣੇ ਆਪਣੇ ਕਾਰੋਬਾਰ ਕਰਦੇ ਹੋਏ ਜਿੰਨਾ ਵੀ ਸਾਡੇ ਕੋਲ ਸਮਾਂ ਲੱਭਦਾ ਹੈ, ਉਪਲਬਧ ਹੁੰਦਾ ਹੈ, ਅਸੀਂ ਉਨਾ ਹੀ ਇਸ ਧਰਮ ਪ੍ਰਚਾਰ ਦਾ ਕੰਮ ਕਰਦੇ ਹਾਂ। ਅਸੀਂ ਸਾਰੇ ਖਰਚੇ ਵੀ ਪੱਲਿਓਂ ਝੱਲਦੇ ਹਾਂ। ਸਿਰਫ ਇੱਕੋ ਇੱਕ ਸਿੱਕ ਹੁੰਦੀ ਹੈ ਕਿ ਸਿੱਖੀ ਜਿਹੜੀ ਆ ਉਹ ਪ੍ਰਫੁੱਲਤ ਹੋਵੇ, ਸੋ ਉਹਦੇ ਲਈ ਸਾਰੇ ਯਤਨ ਕਰਦੇ ਹਾਂ। ਬਹੁਤ ਸਾਰੇ ਜਿਹੜਾ ਹੈ ਕੰਮ ਅਸੀਂ ਕਰਦੇ ਹਾਂ ਜੋੜ ਮੇਲਿਆਂ 'ਤੇ, ਗੁਰਦੁਆਰਾ ਸਾਹਿਬਾਨ ਦੇ ਵਿੱਚ ਅਕਸਰ ਅਸੀਂ ਗਾਹੇ ਬਗਾਹੇ ਕੋਈ ਨਾ ਕੋਈ ਹਰ ਵੇਲੇ ਐਕਟੀਵਿਟੀ ਜਿਹੜੀ ਅਸੀਂ ਆਰੰਭ ਕੇ ਰੱਖਦੇ ਹਾਂ। ਸੋ ਉਹਦੇ ਨਾਲ ਜਿਹੜਾ ਹੈ ਸੰਗਤ ਦਾ ਹੁੰਗਾਰਾ ਵੀ ਬਹੁਤ ਵਧੀਆ ਮਿਲਦਾ ਹੈ। ਪਰ ਅੱਜ ਜਿਹੜੀ ਹੈ ਸਾਡੀ ਭਾਸ਼ਾ ਵੀ ਪਛੜਦੀ ਜਾ ਰਹੀ ਹੈ ਅਤੇ ਸਾਡੀ ਨਸਲ ਵੀ ਪਛੜਦੀ ਜਾ ਰਹੀ ਹੈ। ਨਸ਼ਿਆਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਮਾਰਾਂ ਨੇ ਜਿਨ੍ਹਾਂ ਦੇ ਅੱਜ ਜਿਹੜਾ ਚੈਲੰਜ ਹੈ, ਮੁਕਾਬਲਾ ਜਿਹੜਾ ਹੈ ਕਰਨ ਦੀ ਲੋੜ ਹੈ। ਜੇ ਕਿਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੋਗਰਾਮ ਕਰਾਉਣਾ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਸਾਡੇ ਇੱਥੇ ਅੰਮ੍ਰਿਤਪਾਲ ਸਿੰਘ ਜੀ ਇੰਚਾਰਜ ਨੇ ਸਰਕਲ ਫਤਿਹਗੜ੍ਹ ਸਾਹਿਬ ਦੇ, ਉਹਨਾਂ ਨਾਲ ਅਠਾਨਵੇਂ ਅੱਠ ਸੌ ਚੁਰਾਸੀ ਅਠਾਸੀ ਤਿੰਨ ਛਿਹੱਤਰ ਉਹਨਾਂ ਦਾ ਨੰਬਰ ਹੈ, ਉਹਨਾਂ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ। ਮੇਰਾ ਨੰਬਰ ਬਾਹਠ ਅੱਠ ਸੌ ਇੱਕ ਚੁਤਾਲੀ ਅੱਠ ਛਿਹੱਤਰ ਹੈ। ਮੈਂ ਜ਼ੋਨ ਦਾ ਜ਼ੋਨਲ ਔਰਗਨਾਈਜ਼ਰ ਹਾਂ ਫਤਿਹਗੜ੍ਹ ਸਾਹਿਬ ਜ਼ੋਨ ਦਾ। ਸੋ ਸਾਰੇ ਜ਼ਿਲ੍ਹੇ ਨੂੰ ਮੈਂ ਦੇਖ ਰਿਹਾ, ਅਤੇ ਜਿਹਨੂੰ ਵੀ ਕਿਸੇ ਨੂੰ ਇਹੋ ਜਿਹੀ ਐਕਟੀਵਿਟੀ ਦੀ ਲੋੜ ਹੋਵੇ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਅਸੀਂ ਤਕਰੀਬਨ ਤਕਰੀਬਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਲੋਕਲ ਕਮੇਟੀਆਂ ਦੇ ਸਹਿਯੋਗ ਨਾਲ ਕੋਈ ਨਾ ਕੋਈ ਇਹੋ ਜਿਹਾ ਪ੍ਰੋਗਰਾਮ ਹਮੇਸ਼ਾ ਕਰਦੇ ਰਹਿੰਦੇ ਹਾਂ।
ਹਾਂਜੀ ਮੈਮ, ਕੀ ਨਾਮ ਹੈ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਵੰਤ ਕੌਰ ਸੁੱਖੀ ਪਾਦਲਾ ਹੈ। ਮੈਂ ਬ੍ਰਾਈਟ ਕਰੀਅਰ ਪਬਲਿਕ ਸਕੂਲ ਦਮਹੇੜੀ ਫਤਿਹਗੜ੍ਹ ਸਾਹਿਬ ਵਿੱਚ ਪੜ੍ਹਾਉਂਦੀ ਹਾਂ। ਮੇਰੇ ਸਕੂਲ ਦੇ ਵਿਦਿਆਰਥੀ ਨੇ ਮੇਰੇ ਨਾਲ ਬੈਠੇ ਨੇ। ਅੱਜ ਜੋ ਬਸੀ ਗੁਰਦੁਆਰਾ ਸਿੰਘ ਸਾਹਿਬ ਵਿਖੇ ਪ੍ਰੋਗਰਾਮ ਕਰਵਾਇਆ ਗਿਆ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਵੱਲੋਂ, ਬਹੁਤ ਹੀ ਵਧੀਆ ਉਪਰਾਲਾ ਅਤੇ ਇੱਥੋਂ ਦੇ ਜਿਹੜੀ ਸਮੂਹ ਪ੍ਰਬੰਧਕ ਕਮੇਟੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਵੱਡਾ ਉਪਰਾਲਾ ਕੀਤਾ। ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਦਾ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦਾ ਬਹੁਤ ਵਧੀਆ ਉਪਰਾਲਾ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅੱਜ ਦੇ ਬੱਚੇ ਆ ਜਿਹੜੇ ਨੌਜਵਾਨ ਪੀੜ੍ਹੀ ਆ, ਛੋਟੇ ਛੋਟੇ ਬੱਚੇ ਮੋਬਾਇਲ ਵਿੱਚ, ਫੋਨ ਦੇ ਵਿੱਚ ਗੇਮ ਖੇਡਦੇ ਆ, ਕਾਰਟੂਨ ਦੇਖਦੇ ਆ। ਬੱਚਿਆਂ ਨੂੰ ਸਿੱਖੀ ਨਾਲ ਜੋੜਨ ਲਈ ਇਹ ਇੱਕ ਜੋ ਕਵਿਤਾ, ਲੈਕਚਰ ਅਤੇ ਕੀਰਤਨ ਮੁਕਾਬਲੇ ਕਰਵਾਏ ਗਏ ਹਨ ਨੰਨੇ ਮੁੰਨੇ ਬੱਚਿਆਂ ਤੋਂ, ਬਹੁਤ ਹੀ ਮੈਂ ਇਸ ਦੀ ਤਾਰੀਫ ਕਰਦੀ ਹਾਂ ਅਤੇ ਪ੍ਰਸ਼ੰਸਾ ਕਰਦੀ ਹਾਂ। ਗੁਰੂ ਸਾਹਿਬ ਇਸੇ ਤਰ੍ਹਾਂ ਬੱਚਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਸਾਡੇ ਸਕੂਲ ਦੇ ਵਿਦਿਆਰਥੀ ਜੋ ਪਹਿਲੇ ਗਰੁੱਪ ਵਿੱਚ, ਪ੍ਰਾਇਮਰੀ ਗਰੁੱਪ ਸੀਗਾ, ਉਹਦੇ ਵਿੱਚ ਵੀ ਉਹਨਾਂ ਨੇ ਪਹਿਲੀ ਪੁਜੀਸ਼ਨ ਹਾਸਲ ਕੀਤੀ ਆ ਅਤੇ ਮਿਡਲ ਗਰੁੱਪ ਵਿੱਚ ਵੀ ਉਹਨਾਂ ਨੇ ਪਹਿਲਾ ਪਹਿਲੀ ਪੁਜੀਸ਼ਨ ਹਾਸਲ ਕੀਤੀ ਆ ਅਤੇ ਹੁਣ ਅੱਗੇ ਜਾ ਰਹੇ ਨੇ ਲੁਧਿਆਣਾ ਵਿਖੇ। ਸੋ ਮੈਂ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਕਰਦੀ ਹਾਂ ਅਤੇ ਗੁਰੂ ਸਾਹਿਬ ਇਸੇ ਤਰ੍ਹਾਂ ਇਸ ਜੋ ਸਿੱਖ ਮਿਸ਼ਨਰੀ ਕਾਲਜ ਦੇ ਜੋ ਪ੍ਰਬੰਧਕ ਮੈਂਬਰ ਨੇ, ਉਹਨਾਂ ਨੂੰ ਇਸੇ ਤਰ੍ਹਾਂ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨ ਦਾ ਉੱਦਮ ਬਲ ਬਖਸ਼ਦੇ ਰਹਿਣ।